ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਕੱਲ੍ਹ ਸ਼੍ਰੀ guru nanak dev ji ਮਹਾਰਾਜ ਨੇ kirtan ਸੋਹਿਲੇ ਬਾਰੇ ਦੱਸਿਆ ਸੀ, kirtan ਸੋਹਿਲੇ ਦਾ, ਤੇ ਹੁਣ ਆਰਤੀ। ਇਹ ਜਦੋਂ ਗੁਰੂ ਪਾਰ ਬ੍ਰਹਮ ਦੀ guru nanak dev ji ਮਹਾਰਾਜ ਨਾਲ ਸਮਾਧੀ ਸਥਿਤ ਵਾਰਤਾਲਾਪ ਹੁੰਦੀ ਹੈ ਆਪਸ ਵਿੱਚ, ਪਾਰ ਬ੍ਰਹਮ ਜੀ ਕਹਿੰਦੇ ਹਨ ਕਿ guru nanak dev ji ਮਹਾਰਾਜ ਨੂੰ ਕਿ ਜਹਾਂ kirtan ਹੁੰਦਾ ਹੈ ਵਹਾਂ ਆਰਤੀ ਵੀ ਚਾਹੀਦੀ ਹੈ, ਔਰ ਦੇਖਾਂ ਤਾਂ ਕਿ ਤੇਰੀ ਆਰਤੀ ਤੂੰ ਕੈਸੀ ਕਰੀ ਹੈ, ਔਰ ਤੂੰ ਮੈਨੂੰ ਪੜ੍ਹ ਕਰ ਸੁਣਾਓ। ਸਤਿਗੁਰ ਨੇ ਕਿਹਾ, ਹੇ ਪਾਰਬ੍ਰਹਮ ਜੀ, ਮੇਰੀ ਮੱਤ ਤੂੰ ਦਿੱਤੀ ਹੈ, ਸੋ ਤੇਹੀ ਮੈਂ ਕਹਿੰਦਾ ਹਾਂ। guru nanak dev ji ਨੇ ਵਾਹਿਗੁਰੂ ਕਰਤੇ ਪੁਰਖ ਅੱਗੇ ਮੱਥਾ ਟੇਕ ਕਰ ਖੜ੍ਹੇ ਹੋ ਗਏ ਔਰ ਆਰਤੀ ਲੱਗੇ ਗਾਵਣ। ਆਰਤੀ ਲੱਗੇ ਗਾਵਣ। ਧਨਾਸਰੀ ਮਹੱਲਾ ਪਹਿਲਾ। ਗਗਨ ਮੇਘ ਥਾਲ ਰਵ ਚੰਦਰ ਦੀਪਕ ਬੰਨੇ, ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਨ ਆਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲਨ ਜੋਤੀ। ਕੈਸੀ ਆਰਤੀ ਹੋਈ ਭਵ ਖੜਨਾ, ਤੇਰੀ ਆਰਤੀ ਅਨਹਤਾ ਸ਼ਬਦ ਵਜੰਤ ਭੇਰੀ। ਰਹਾਉ। ਸਹਸ ਤਵ ਨੈਣ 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 ਹਰ ਤੋਹੀ, ਕੋ ਸਹਸ ਮੂਰਤ ਨੰਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ, ਬਿਨ ਸਹਸ ਤਵ ਗੰਧ ਇਵ ਚਲਤ ਮੋਹਿ। ਸਭ ਮਹਿ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨੋ ਦਿਨੋ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰਿੰਗ ਕੋ, ਹੋਏ ਜਾਤੇ ਤੇਰੇ ਨਾਹੀ ਵਾਸਾ। guru nanak dev ji ਮਹਾਰਾਜ ਇਸ ਤਰ੍ਹਾਂ ਆਰਤੀ ਗਾਇਨ ਕੀਤੀ ਔਰ ਇਸ ਦਾ ਪਰਮਾਰਥ ਸਮਝਾਉਂਦੇ ਹਨ ਕਿ ਆਕਾਸ਼ ਧਰਤੀ ਦੋਵੇਂ ਮੰਡਲ ਹਨ, ਇਹ ਦੋਨੋਂ ਹੀ ਤੇਰੀ ਆਰਤੀ ਕਰਨ ਦੇ ਥਾਲ ਹਨ ਔਰ ਚੰਦ ਸੂਰਜ ਇਹਦੇ ਵਿੱਚ ਜੋਤਾਂ ਜਗ ਰਹੀਆਂ ਹਨ ਔਰ ਆਕਾਸ਼ ਵਿੱਚ ਜਿਹੜੇ ਤਾਰੇ ਹਨ ਸੋ ਤੇਰੇ ਥਾਲ ਵਿੱਚ ਮੋਤੀ ਹਨ ਔਰ ਪਵਨ ਜੋ ਝੁੱਲਦਾ ਹੈ ਉਹ ਤੇਰੀ ਚਵਰ ਹੈ।
ਉਹ ਤੇਰੀ ਚਵਰ ਹੋ ਰਹੀ ਹੈ। ਜਿਤਨੀ ਬਨਰਾਏ ਹੈ, ਉਹ ਤੈਨੂੰ ਫੁੱਲ ਚੜ੍ਹਦੇ ਹਨ। ਔਰ ਹੇ ਭਵ ਖੰਡਨਾ, ਸੰਸਾਰ ਮਾਇਆ ਕੋ ਦੂਰ ਕਰਕੇ ਆਪਣੀ ਚਰਨੀ ਲਗਾਏ ਲੈ। ਮੇਰੇ ਤਾਈਂ ਇਹ ਤੇਰੀ ਆਰਤੀ ਹਰ ਸਮੇਂ, ਹਰ ਸਮੇਂ, ਹਰ ਵੇਲੇ ਹੋਏ ਰਹੀ ਹੈ। ਔਰ ਅਨਾਹਦ ਸ਼ਬਦ ਜੋ ਹੈ ਵੱਜਦੇ ਹਨ ਤੇਰੇ ਦੁਆਰੇ ਉੱਪਰ ਹਰ ਵੇਲੇ। ਜਿਨ੍ਹਾਂ ਸ਼ਬਦਾਂ ਦੀ ਹੱਦ ਨਹੀਂ, ਸੋ ਦਸਵੇਂ ਦੁਆਰ ਵੱਜਦੇ ਹਨ। ਹੇ ਨਿਰੰਕਾਰ ਜੀ, ਹੇ ਨਿਰੰਕਾਰ ਜੀ, ਜਿਤਨੇ ਜਗਤ ਵਿਖੇ ਜੀਵ ਹਨ, ਤਿੰਨਾਂ ਕੇ ਮੱਥੇ ਜੋ ਹਨ, ਜੋ ਮੁਖ ਹਨ ਔਰ ਜੋ ਨੇਤਰ ਹਨ, ਸੋ ਤਿੰਨਾਂ ਵਿੱਚ ਤੇਰੀ ਹੀ ਜੋਤ ਜਗਮਗਾ ਰਹੀ ਹੈ। ਤੇਰੀ ਜੋਤ ਜਿਹੜੀ ਹੈ ਜਗਮਗਾ ਰਹੀ ਹੈ। ਤੇਰੀ ਜੋਤ ਕਰਕੇ ਹੀ ਉਜਾਲਾ ਰੋਸ਼ਨੀ ਹੈ। ਸਾਰਾ ਸੰਸਾਰ ਪਿਆ ਦਿਖਦਾ ਹੈ, ਨਜ਼ਰ ਉਜਲ ਪਿਆ ਆਉਂਦਾ ਹੈ। ਔਰ ਸੰਸਾਰ ਹੀ ਤੇਰੇ ਚਰਨ ਔਰ ਸੈਂਸਰ ਹੀ ਤੇਰੇ ਚਰਨ ਹਨ। ਔਰ ਨਿਰਮਲ ਔਰ ਅਨੇਕ ਹੀ ਗੰਧਰਵ ਤੇਰੇ ਲਈ ਗਾਉਂਦੇ ਹਨ। ਔਰ ਦੇਵਤੇ ਜੋ ਹਨ, ਸੋ ਵੀ ਤੇਰੇ ਚਰਨ ਕਮਲ ਕੋ ਧਿਆਈਂਦੇ ਹਨ। ਤੇਰੇ ਚਰਨ ਕਮਲਾ ਪ੍ਰਸ ਕਰਕੇ ਤੈਨੂੰ ਧਿਆਉਂਦੇ ਹਨ। ਔਰ ਤੇਰੇ ਚਲਤ ਜੋ ਚਲਿਤ ਹਨ, ਔਰ ਤਿੰਨਾਂ ਦੀ ਵੀ ਚਲਤ ਜੋ ਚਲਿਤ ਹਨ, ਤਿਸ ਕਾ ਕੋਈ ਅੰਤ ਨਹੀਂ, ਕੋਈ ਬੇਸ਼ੁਮਾਰ ਨਹੀਂ ਪਾਏ ਸਕਦਾ। ਔਰ ਸੋ ਤੇਰੀ ਆਰਤੀ ਕਿਉਂ ਕਰ ਕਰ ਸਕੀਏ, ਕਿਉਂ ਕਰ ਸਕਾਂ ਜੀ? ਇਹ ਤੇਰੀ ਆਰਤੀ, ਇਹ ਸੋ ਮੈਂ ਤੇਰੀ ਆਰਤੀ ਕਿਉਂ ਕਰ ਸਕਾਂ ਜੀ? ਔਰ ਬ੍ਰਹਮ ਦ੍ਰਿਸ਼ਟ, ਇਸ ਤਰ੍ਹਾਂ ਬ੍ਰਹਮ ਦ੍ਰਿਸ਼ਟ ਦੇਵਤਾ ਅੰਤ ਨਹੀਂ ਪਾਉਂਦੇ ਔਰ ਬ੍ਰਹਮਦਾਇਕ ਵੀ ਤੇਰਾ ਅੰਤ ਨਹੀਂ ਪਾਉਂਦੇ। ਤੇਰਾ ਤਾਂ ਕੋਈ ਅੰਤ ਪਾ ਹੀ ਨਹੀਂ ਸਕਦਾ। ਹੇ ਠਾਕੁਰ ਜੀ, ਜਿਤਨੇ ਜੀਵ ਹਨ, ਸੋ ਤਿੰਨਾਂ ਸਭਨਾਂ ਵਿੱਚ ਤੇਰੀ ਹੀ ਜੋਤ ਜਗਮਗਾ ਰਹੀ ਹੈ। ਤੇਰੀ ਜੋਤ ਹੀ ਜਗਮਗਾ ਰਹੀ ਹੈ, ਤੇਰਾ ਹੀ ਰੂਪ ਹੈ। ਔਰ ਹੇ ਸ਼੍ਰੀ ਪਰਮੇਸ਼ਵਰ ਜੀ, ਤੂੰ ਸਰਬ ਸਰਬ ਘਟਾ ਵਿਖੇ ਤੂੰ ਆਪ ਸਮਾਏ ਰਿਹਾ ਹੈ। ਤੂੰ ਘਟ ਘਟ ਦੇ ਵਿੱਚ ਸਮਾ ਰਿਹਾ ਹੈ। ਤੂੰ ਹਰ ਚੀਜ਼ ਵਿੱਚ, ਹਰ ਘਟਾ ਵਿੱਚ ਤੂੰ ਸਮਾਇਆ ਹੋਇਆ ਹੈ। ਹੇ ਨਿਰੰਕਾਰ ਜੀ, ਤਿੰਨਾਂ ਵਿੱਚ ਤੇਰੀ ਜੋਤ ਕਰਕੇ ਚਾਨਣਾ ਹੈ। ਔਰ ਇਹ ਤੇਰੀ ਇੱਧਰ ਹੋਰ ਦੁਆਰਾ ਨਹੀਂ, ਇਹ ਇਤਰ ਹੋਰ ਕੋਈ ਦੂਸਰਾ ਕੋਈ ਨਹੀਂ, ਇਹ ਤੇਰੇ ਵਿੱਚ ਹੀ ਹੈ। ਹੇ ਠਾਕੁਰ ਜੀ, ਪ੍ਰਭੂ ਜੀ, ਜੋ ਤੇਰੇ ਚਰਨ ਕਮਲ ਹਨ, ਸੋ ਤਿੰਨਾਂ ਦਾ ਮੈਨੂੰ ਆਸਰਾ ਹੈ।
ਮੈਂ ਤੇਰੇ ਚਰਨ ਰੂਪ ਕੰਵਲਾਂ ਦਾ ਬੜਾ ਹੀ ਲੋਭੀ ਹਾਂ। ਮੈਨੂੰ ਉਹਨਾਂ ਦੀ ਬੜੀ ਪਿਆਸ ਲੱਗੀ ਹੈ। ਮੇਰਾ ਮਨ ਰੂਪੀ ਭੰਵਰਾ ਹੈ ਔਰ ਕੰਵਲ ਰੂਪੀ ਮੈਂ ਰਜ ਜੋ ਹੋਤੀ ਹੈ, ਸੋ ਤੇਰੇ ਚਰਨ ਕਮਲਾਂ ਦਾ ਹੀ ਰਜ ਜੋ ਚਰਨ ਰਜ ਹੈ, ਸੋ ਮੇਰੇ ਕੋ ਮਿਲੇ ਅਨਦਿਨ, ਰਾਤ ਦਿਨ, ਸੋ ਮੈਨੂੰ ਪਿਆਸ ਲੱਗੀ ਹੈ। ਕਿਰਪਾ ਰੂਪ ਜਲ ਮੈਨੂੰ ਕਿਉਂ ਹੇ ਪਰਮੇਸ਼ਵਰ, ਤੇਰੇ ਚਰਨ ਸਾਧ ਰਾਤ ਦਿਨ ਮੈਨੂੰ ਲੁਭਾਏ ਰਹੇ ਹਨ।